ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਤੁਸੀਂ ਬਾਜ਼ਾਰ ਵਿੱਚ ਮਿਲਣ ਵਾਲੇ ਫਰੈਂਕੀ ਰੋਲ ਜਿਹੜੇ ਆ ਉਹ ਕਿਵੇਂ ਬਣਾ ਸਕਦੇ ਹੋ। ਬਹੁਤ ਹੀ ਈਜ਼ੀ ਤੇ ਸਿੰਪਲ ਜਿਹਾ ਵੇ ਆ ਇਹਨਾਂ ਨੂੰ ਬਣਾਉਣ ਦਾ। ਇਹਨਾਂ ਨੂੰ ਬਣਾਉਣ ਦੇ ਲਈ ਨਾ ਜਿਹੜੀਆਂ ਜਿੰਨੀਆਂ ਵੀ ਚਟਨੀਆਂ ਚਾਹੀਦੀਆਂ ਸਾਨੂੰ, ਉਹ ਵੀ ਅਸੀਂ ਸਾਰੀਆਂ ਘਰ ਦੇ ਵਿੱਚ ਹੀ ਬਣਾਵਾਂਗੇ ਸਿੰਪਲ ਜਿਹੇ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਅਸੀਂ ਇੱਥੇ ਪਿਆਜ਼, ਲਸਣ, ਅਦਰਕ ਤੇ ਹਰੀ ਮਿਰਚ ਜਿਹੜੀ ਆ ਉਹਨੂੰ ਬਰੀਕ ਬਰੀਕ ਕੱਟ ਲੈਣਾ। ਇਸ ਦੇ ਇਲਾਵਾ ਸਾਨੂੰ ਚਾਹੀਦੇ ਆ ਉਬਲੇ ਹੋਏ ਆਲੂ ਤੇ ਇਹਨਾਂ ਨੂੰ ਅਸੀਂ ਕੱਦੂਕਸ ਕਰ ਲਵਾਂਗੇ। ਇਸ ਤਰ੍ਹਾਂ ਸਾਨੂੰ ਇਹਨਾਂ ਨੂੰ ਜਿਹੜੀ ਇਹਦੀ ਸਟਫਿੰਗ ਬਣੂਗੀ ਉਹ ਬਹੁਤ ਹੀ ਵਧੀਆ ਬਣੂਗੀ। ਵੈਸੇ ਤੁਸੀਂ ਚਾਹੋ ਤਾਂ ਇਹਨੂੰ ਮੈਸ਼ਰ ਦੇ ਨਾਲ ਮੈਸ਼ ਵੀ ਕਰ ਸਕਦੇ ਹੋ। ਇਸ ਦੇ ਇਲਾਵਾ ਹਰੀਆਂ ਮਿਰਚਾਂ ਜਿਹੜੀਆਂ ਨਾ, ਇਹਨੂੰ ਸਿਰਕੇ ਵਾਲੇ ਸਿਰਕੇ ਦੇ ਵਿੱਚ ਡੁਬੋ ਕੇ ਰੱਖਣਾ। ਵਾਈਟ ਵਿਨੇਗਰ ਦੇ ਵਿੱਚ ਮੈਂ ਇਹਨਾਂ ਨੂੰ ਪਾ ਦਿੱਤਾ ਵਾ। ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਲਿਆ, ਸਭ ਤੋਂ ਪਹਿਲਾਂ ਲਸਣ ਪਾ ਦਿਆਂਗੇ, ਨਾਲ ਹੀ ਬਰੀਕ ਕੱਟਿਆ ਹੋਇਆ ਅਦਰਕ ਜਿਹੜਾ ਇਹ ਪਾ ਦਿਆਂਗੇ ਤੇ ਇਹਨੂੰ ਇੱਕ ਮਿੰਟ ਲਈ ਤੁਸੀਂ ਭੁੰਨ ਲੈਣਾ ਵਾ ਤੇ ਉਸ ਦੇ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿਆਂਗੇ। ਇਹ ਮੈਂ ਇੱਕ ਮੀਡੀਅਮ ਸਾਈਜ਼ ਦਾ ਗੰਢਾ ਜਿਹੜਾ ਹੈ ਉਹ ਬਰੀਕ ਕੱਟਿਆ ਹੋਇਆ ਹੈ ਉਹ ਪਾ ਦਿੱਤਾ। ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਪਾ ਦਿਆਂਗੇ, ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਰੱਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਗੋਲਡਨ ਹੋਣ ਤੱਕ ਭੁੰਨ ਲਾਂਗੇ। ਜਦ ਤੱਕ ਪਿਆਜ਼ ਸਾਡਾ ਹਲਕਾ ਜਿਹਾ ਸੁਨਹਿਰੀ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਉਬਲੇ ਹੋਏ ਆਲੂ ਜਿਹੜੇ ਅਸੀਂ ਕੱਦੂਕਸ ਕੀਤੇ ਸੀ ਉਹ ਪਾ ਦਿੱਤੇ। ਨਾਲ ਹੀ ਅਸੀਂ ਮਸਾਲੇ ਐਡ ਕਰ ਦਿੱਤੇ ਆ। ਮਸਾਲਿਆਂ ਦੇ ਵਿੱਚ ਸਾਰੇ ਬੇਸਿਕ ਮਸਾਲੇ, ਕਾਲਾ ਲੂਣ, ਚਿੱਟਾ ਲੂਣ, ਕਸ਼ਮੀਰੀ ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਘਰ ਦਾ ਬਣਿਆ ਹੋਇਆ ਚਾਟ ਮਸਾਲਾ, ਇਹ ਵਾਲੇ ਮੈਂ ਐਡ ਕੀਤੇ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਜੋ ਵੀ ਤੁਸੀਂ ਮਸਾਲੇ ਖਾਣੇ ਪਸੰਦ ਕਰਦੇ ਹੋ ਉਹ ਐਡ ਕਰ ਦਿਓ। ਤੇ ਗੈਸ ਦੀ ਫਲੇਮ ਨੂੰ ਨਾ ਬਿਲਕੁਲ ਸਲੋ ਤੇ ਰੱਖਿਆ ਹੋਇਆ, ਸਿਮ ਤੇ ਰੱਖਿਆ ਹੋਇਆ ਵਾ। ਤੇ ਹੁਣ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਵਾ। ਜਦੋਂ ਇਸ ਤਰ੍ਹਾਂ ਆਲੂ ਸਾਡੇ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਮਿਕਸ ਹੋ ਗਏ, ਗੈਸ ਦੀ ਫਲੇਮ ਨੂੰ ਬੰਦ ਕਰ ਦਿਓ। ਇਹ 'ਚ ਜਿਹੜਾ ਮੋਇਸਚਰ ਹੋਏਗਾ ਨਾ ਉਹ ਵੀ ਖਤਮ ਹੋ ਜਾਂਦਾ ਜਦੋਂ ਅਸੀਂ ਇਹਨੂੰ ਸਲੋ ਫਲੇਮ ਦੇ ਉੱਪਰ ਇਸ ਤਰੀਕੇ ਦੇ ਨਾਲ ਮੈਸ਼ ਕਰ ਲੈਂਦੇ ਆ। ਇੱਕ ਬਣਾਵਾਂਗੇ ਜੀ ਕੂੰਡੇ ਵਾਲੀ ਚਟਨੀ ਪੁਦੀਨੇ ਦੀ, ਜਿਹਦੇ ਵਿੱਚ ਮੈਂ ਪੁਦੀਨੇ ਦੇ ਪੱਤੇ, ਤੁਲਸੀ ਦੇ ਪੱਤੇ, ਅਜਵਾਇਣ ਦੇ ਪੱਤੇ, ਇਸ ਦੇ ਇਲਾਵਾ ਹਰੀਆਂ ਮਿਰਚਾਂ ਤੇ ਦੋ ਫਰੈਸ਼ ਜਿਹੜੇ ਪਿਆਜ਼ ਆ ਉਹ ਲਏ ਆ। ਤੇ ਉਸ ਦੇ ਬਾਅਦ ਇਹਦੇ 'ਚ ਮਸਾਲੇ ਐਡ ਕੀਤੇ, ਕਾਲਾ ਲੂਣ, ਚਿੱਟਾ ਲੂਣ, ਭੁੰਨੇ ਹੋਏ ਜੀਰੇ ਦਾ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਧਨੀਆ ਪਾਊਡਰ, ਚਾਟ ਮਸਾਲਾ ਤੇ ਇਸ ਦੇ ਇਲਾਵਾ ਇਹਦੇ ਵਿੱਚ ਮੈਂ ਅੱਧਾ ਕੁ ਚਮਚ ਸ਼ੱਕਰ ਦਾ ਵੀ ਪਾਇਆ ਵਾ। ਇਸ ਤਰੀਕੇ ਦੇ ਨਾਲ ਤੁਸੀਂ ਇਹ ਚਟਨੀ ਬਣਾਓਗੇ ਨਾ, ਬਹੁਤ ਹੀ ਟੇਸਟੀ ਬਣਦੀ ਹੈ। ਇਹਨੂੰ ਤੁਸੀਂ ਨਾਰਮਲ ਦਾਲ ਦੇ ਨਾਲ ਵੀ ਖਾਓਗੇ ਨਾ ਤਾਂ ਵੀ ਇਹ ਚਟਨੀ ਬਹੁਤ ਹੀ ਕਮਾਲ ਦੀ ਲੱਗਦੀ ਹੈ। ਕੂੰਡੇ ਵਾਲੀ ਚਟਨੀ ਜਿਹੜੀ ਆ ਉਹ ਤੁਹਾਡੇ ਇਸ ਫਰੈਂਕੀ ਰੋਲ ਦੇ ਟੇਸਟ ਨੂੰ ਹੋਰ ਵੀ ਜ਼ਿਆਦਾ ਇਨਹਾਂਸ ਕਰ ਦੇਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਵਾ ਤੇ ਇਸ ਤਰੀਕੇ ਦੇ ਨਾਲ ਸਾਡੀਆਂ ਦੇਖੋ ਜੀ ਸਾਰੀਆਂ ਸੌਸ ਜਿਹੜੀਆਂ ਉਹ ਰੈਡੀ ਹੋ ਗਈਆਂ। ਇਹ ਹੈਗੀ ਆ ਪੀਜ਼ਾ ਸੌਸ, ਇਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦੀ ਹਾਂ ਕਿ ਇਹਨੂੰ ਕਿਵੇਂ ਬਣਾਇਆ ਵਾ। ਇਸ ਦੇ ਇਲਾਵਾ ਸਾਡੀ ਕੂੰਡੇ ਵਾਲੀ ਚਟਨੀ ਤੇ ਇਹ ਹੈਗੀ ਆ ਡਿਪ ਮਾਇਓਨੀਜ਼ ਵਾਲੀ, ਇਹਦੇ ਵਿੱਚ ਮਾਇਓਨੀਜ਼ ਬਿਲਕੁਲ ਨਹੀਂ ਹੈ। ਜਿਹੜੀ ਪੀਜ਼ਾ ਸੌਸ ਬਣਾਈ ਆ, ਉਸ ਦੇ ਵਿੱਚ ਅਸੀਂ ਹੰਗ ਕਰਡ ਪਾਇਆ, ਯਾਨੀ ਦੀ ਦਹੀਂ ਦੇ ਪਾਣੀ ਨੂੰ ਨਿਚੋੜ ਕੇ ਦਹੀਂ ਇਹਦੇ 'ਚ ਮਿਕਸ ਕਰ ਲਓ ਤਾਂ ਇਹ ਤੁਹਾਡੀ ਮਾਇਓਨੀਜ਼ ਦਾ ਕੰਮ ਕਰੇਗੀ। ਇਸ ਦੇ ਇਲਾਵਾ ਇਮਲੀ ਤੇ ਗੁੜ ਦੀ ਚਟਨੀ ਆ। ਇਹਨੂੰ ਅਸੀਂ ਪਤਲਾ ਰੱਖਣਾ ਇਸ ਤਰੀਕੇ ਦੇ ਨਾਲ ਤਾਂ ਕਿ ਸਾਡਾ ਜਿਹੜਾ ਫਲੇਵਰ ਆ ਇਹਦੇ ਵਿੱਚ ਉਹ ਸਾਰੇ ਕਿਤੇ ਫੈਲ ਜਾਵੇ। ਹੁਣ ਆਪਾਂ ਬਣਾਵਾਂਗੇ ਜੀ ਰੋਟੀ। ਜੇਕਰ ਤੁਹਾਡੇ ਕੋਲੇ ਪਹਿਲਾਂ ਹੀ ਰੋਟੀ ਪਈ ਹੈ ਨਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਤੇ ਪਰ ਮੈਂ ਫਰੈਸ਼ ਬਣਾ ਰਹੀ ਹਾਂ। ਜਿਹੜਾ ਮੈਂ ਆਟਾ ਗੁੰਨਿਆ ਵਾ, ਉਹਦੇ ਵਿੱਚ ਮੈਂ ਹਲਕਾ ਜਿਹਾ ਲੂਣ ਤੇ ਇੱਕ ਚਮਚ ਦੇਸੀ ਘਿਓ ਪਾਇਆ ਸੀ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਇਹਦਾ ਪੇੜਾ ਬਣਾਉਣਾ ਹੈ ਨਾ, ਤਾਂ ਇਹਦੇ ਵਿੱਚ ਤੁਸੀਂ ਘਿਓ ਐਡ ਕਰਨਾ ਵਾ। ਥੋੜ੍ਹਾ ਜਿਹਾ ਘਿਓ ਲਗਾ ਕੇ ਚੰਗੀ ਤਰ੍ਹਾਂ ਸਾਰੇ ਆਟੇ ਦੇ ਵਿੱਚ ਗੁੰਨ ਲਿਓ ਤੇ ਇਸ ਤਰੀਕੇ ਦੇ ਨਾਲ ਨਾਲ ਤਾਂ ਜਿਹੜੀ ਤੁਹਾਡੀ ਰੋਟੀ ਬਣੇਗੀ ਉਹ ਬਹੁਤ ਹੀ ਨਰਮ ਤੇ ਮੁਲਾਇਮ ਬਣੇਗੀ ਤੇ ਲੰਬੇ ਟਾਈਮ ਤੱਕ ਸੌਫਟ ਬਣੀ ਰਹੇਗੀ। ਪੇੜਾ ਕਰ ਲਿਆ। ਇਸ ਤਰੀਕੇ ਦੇ ਨਾਲ ਅਸੀਂ ਸਾਰੇ ਪੇੜੇ ਪਹਿਲਾਂ ਕਰਕੇ ਰੱਖ ਲਾਂਗੇ। ਉਸ ਦੇ ਬਾਅਦ ਅਸੀਂ ਇਹਦੀਆਂ ਹੁਣ ਰੋਟੀਆਂ ਜਿਹੜੀਆਂ ਏ ਉਹ ਵੇਲ ਲਵਾਂਗੇ। ਰੋਟੀ ਵੇਲਣ ਦੇ ਲਈ ਵੀ ਤੁਹਾਨੂੰ ਬਹੁਤ ਜ਼ਿਆਦਾ ਸੁੱਕਾ ਆਟਾ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਇਸ ਦੇ ਵਿੱਚ ਅਸੀਂ ਕਾਫੀ ਸਾਰਾ ਘਿਓ ਲਗਾ ਦਿੱਤਾ ਵਾ। ਆਟੇ 'ਚ ਵੀ ਥੋੜ੍ਹਾ ਘਿਓ ਗੁੰਨਿਆ ਹੋਇਆ ਸੀ ਤੇ ਉੱਪਰ ਦੀ ਵੀ ਅਸੀਂ ਘਿਓ ਲਗਾਤਾ, ਤਾਂ ਆਟਾ ਬਹੁਤ ਹੀ ਨਰਮ ਬਣ ਗਿਆ ਵਾ। ਤਾਂ ਇਸ ਤਰੀਕੇ ਦੇ ਨਾਲ ਅਸੀਂ ਪਤਲੀਆਂ ਪਤਲੀਆਂ ਰੋਟੀਆਂ ਜਿਹੜੀਆਂ ਏ ਉਹ ਵੇਲ ਲਵਾਂਗੇ। ਆਮ ਨੋਰਮਲ ਜਿੰਨੀ ਰੋਟੀ ਪਤਲੀ ਰੱਖਦੇ ਆ ਨਾ, ਇਹ ਵਾਲੀ ਰੋਟੀ ਉਸ ਤੋਂ ਜ਼ਿਆਦਾ ਪਤਲੀ ਰੱਖੋਗੇ ਤਾਂ ਤੁਹਾਡੇ ਰੋਲ ਜਿਹੜੇ ਆ ਉਹ ਬਹੁਤ ਹੀ ਟੇਸਟੀ ਬਣਨਗੇ। ਪਹਿਲਾਂ ਮੈਂ ਸਾਰੀਆਂ ਰੋਟੀਆਂ ਵੇਲ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਸੇਕ ਲਵਾਂਗੇ, ਕਿਉਂਕਿ ਇਹ ਰੋਟੀਆਂ ਬਹੁਤ ਹੀ ਜ਼ਿਆਦਾ ਪਤਲੀਆਂ ਵਾ, ਇਸ ਕਰਕੇ ਇਹ ਮਿੰਟੋ ਮਿੰਟੀ ਬਣ ਜਾਂਦੀਆਂ। ਵੈਸੇ ਤਾਂ ਆਮ ਮਾਰਕੀਟ ਦੇ ਵਿੱਚ ਕੀ ਕਰਦੇ ਆ, ਇਹਨੂੰ ਥੋੜ੍ਹਾ ਜਿਹਾ ਕੱਚਾ ਰੱਖਦੇ ਆ, ਕਿਉਂਕਿ ਬਾਅਦ ਦੇ ਵਿੱਚ ਉਹ ਇਹਨੂੰ ਫਿਰ ਤੋਂ ਤਵੇ ਦੇ ਉੱਪਰ ਸੇਕਦੇ ਆ। ਪਰ ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਸੇਕਣਾ ਨਹੀਂ ਹੈਗਾ ਗਾ ਤਵੇ ਦੇ ਉੱਪਰ ਫਿਰ ਤੋਂ। ਤਾਂ ਇਸ ਕਰਕੇ ਆਪਾਂ ਜਿੰਨੀ ਵੀ ਰੋਟੀ ਤੁਸੀਂ ਕੁੱਕ ਕਰਨੀ ਹੈ ਨਾ, ਇੱਥੇ ਹੀ ਕਰ ਲੈਣੀ, ਇਹਨੂੰ ਆਪਾਂ ਕੱਚੀ ਨਹੀਂ ਰੱਖਣਾ, ਯਾਨੀ ਦੀ ਚੰਗੀ ਤਰ੍ਹਾਂ ਰੋਟੀ ਜਿਹੜੀ ਆ ਉਹ ਅਸੀਂ ਸੇਕ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਰੋਟੀਆਂ ਜਿਹੜੀਆਂ ਏ ਉਹ ਬਣਾ ਲਵਾਂਗੇ ਤੇ ਰੋਟੀਆਂ ਤੁਹਾਡੀਆਂ ਲੰਬੇ ਟਾਈਮ ਤੱਕ ਨਰਮ ਮੁਲਾਇਮ ਵੀ ਬਣੀਆਂ ਰਹਿਣਗੀਆਂ। ਤੇ ਦੇਖ ਸਕਦੇ ਹੋ ਜੀ, ਰੋਟੀ ਜਿਹੜੀ ਆ ਥੱਲੇ ਤੁਹਾਨੂੰ ਇਹਦੇ ਵਿੱਚ ਦੀ ਨਾ ਫਿੰਗਰਸ ਦਿਖਦੀਆਂ ਹੋਣਗੀਆਂ, ਇੰਨੀ ਪਤਲੀ ਰੋਟੀ ਜਿਹੜੀ ਆ ਉਹ ਬਣ ਕੇ ਤਿਆਰ ਹੋਈ ਹੈ ਤੇ ਹਜੇ ਤੱਕ ਇਹ ਨਰਮ ਮੁਲਾਇਮ ਪਈ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਲਗਾਵਾਂਗੇ ਪੀਜ਼ਾ ਸੌਸ। ਤੁਸੀਂ ਮਾਰਕੀਟ ਵਾਲੀ ਸੌਸ ਵੀ ਯੂਜ਼ ਕਰ ਸਕਦੇ ਹੋ, ਪਰ ਜਿਹੜੀ ਇਹ ਘਰ ਦੇ ਵਿੱਚ ਬਣੀ ਹੋਈ ਹੈ ਨਾ, ਇਹਦਾ ਤਾਂ ਟੇਸਟ ਹੀ ਵੱਖਰਾ ਹੈ। ਤੇ ਇਹਨੂੰ ਬਣਾਉਣ ਦੇ ਲਈ ਤੁਸੀਂ ਕੀ ਕਰਨਾ ਹੈ, ਲਸਣ, ਪਿਆਜ਼ ਤੇ ਟਮਾਟਰ ਜਿਹੜੇ ਆ ਉਹ ਥੋੜ੍ਹਾ ਜਿਹਾ ਤੇਲ ਪਾ ਕੇ, ਇੱਕ ਚਮਚ ਤੇਲ ਪਾ ਕੇ ਚੰਗੀ ਤਰ੍ਹਾਂ ਜਿਵੇਂ ਅਸੀਂ ਤੜਕਾ ਲਗਾਉਂਦੇ ਆ ਉਵੇਂ ਭੁੰਨ ਲੈਣੇ ਆ। ਚ ਤੁਸੀਂ ਮਸਾਲੇ ਜਿਹੜੇ ਆ ਉਹ ਬਾਅਦ ਚ ਪਾਉਣੇ ਆ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਲਸਣ, ਪਿਆਜ਼, ਅਦਰਕ, ਹਰੀ ਮਿਰਚ ਵੀ ਐਡ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗਲੀ, ਤੇ ਟਮਾਟਰ ਨੂੰ ਭੁੰਨ ਲੈਣਾ ਹੈ।
ਭੁੰਨਣ ਦੇ ਬਾਅਦ ਜਦੋਂ ਇਹ ਸਾਰੀਆਂ ਚੀਜ਼ਾਂ ਠੰਡੀਆਂ ਹੋ ਗਈਆਂ ਤਾਂ ਮਿਕਸੀ ਜਾਰ 'ਚ ਪਾ ਕੇ ਤੁਸੀਂ ਪੇਸਟ ਬਣਾ ਲਓ। ਉਸ ਦੇ ਬਾਅਦ ਇਹਦੇ 'ਚ ਮਸਾਲੇ ਐਡ ਕਰਕੇ ਫਿਰ ਤੋਂ ਭੁੰਨ ਲਓ ਤੇ ਤੁਹਾਡੀ ਪੀਜ਼ਾ ਸੌਸ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਪੀਜ਼ਾ ਸੌਸ ਜਿਹੜੀ ਹੈ ਉਹ ਚੰਗੀ ਤਰ੍ਹਾਂ ਤੁਸੀਂ ਇਹਦੇ ਉੱਪਰ ਲਗਾ ਲੈਣੀ ਹੈ। ਫਿਰ ਅਸੀਂ ਜਿਹੜੇ ਆਲੂ ਮੈਸ਼ ਕਰਕੇ ਉਹਦੀ ਸਟਫਿੰਗ ਬਣਾ ਕੇ ਰੱਖੀ ਸੀ ਨਾ, ਇਸ ਤਰ੍ਹਾਂ ਉਹਦੇ ਰੋਲ ਬਣਾ ਕੇ ਤੁਸੀਂ ਇਹਦੇ ਉੱਪਰ ਐਡ ਕਰ ਦੇਣੇ ਆ। ਚਾਹੋ ਤਾਂ ਦੋ ਰੋਲ ਬਣਾ ਸਕਦੇ ਹੋ ਜਾਂ ਫਿਰ ਇੱਕ ਹੀ ਵੱਡਾ ਰੋਲ ਬਣਾ ਕੇ ਐਡ ਕਰ ਦਿਓ। ਤੇ ਇਹਦੀਆਂ ਸਾਈਡਾਂ ਤੇ ਅਸੀਂ ਲਗਾ ਰਹੇ ਹਾਂ ਕੂੰਡੇ ਵਾਲੀ ਪੁਦੀਨੇ ਦੀ ਚਟਨੀ, ਬਹੁਤ ਹੀ ਜ਼ਿਆਦਾ ਟੇਸਟ ਦੇਣ ਵਾਲੀ ਆ। ਤੇ ਉੱਪਰ ਆਪਾਂ ਇਹਦੇ ਲਗਾ ਦਿਆਂਗੇ ਘਰ ਦਾ ਬਣਿਆ ਹੋਇਆ ਫਰੈਸ਼ ਪਨੀਰ। ਪਨੀਰ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਵੱਧ ਘੱਟ ਐਡ ਕਰ ਸਕਦੇ ਹੋ। ਉੱਪਰ ਦੀ ਮੈਂ ਇਹਦੇ ਲਗਾ ਰਹੀ ਹਾਂ ਇਸ ਤਰ੍ਹਾਂ ਲੱਛੇ ਦੇ ਵਿੱਚ ਕੱਟੇ ਹੋਏ ਗੰਢੇ। ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ, ਜੇ ਕੋਈ ਖਾਣਾ ਨਹੀਂ ਪਸੰਦ ਕਰਦਾ ਤਾਂ ਸਕਿਪ ਕਰ ਸਕਦੇ ਹੋ ਤੇ ਇਹਨਾਂ ਨੂੰ ਸਿਰਕਾ ਲਗਾ ਕੇ ਵੀ ਰੱਖ ਸਕਦੇ ਹੋ। ਇਸ ਦੇ ਬਿਨਾਂ ਇਹਦੇ ਤੇ ਤੁਸੀਂ ਖੀਰਾ ਕੱਦੂਕਸ ਕਰਕੇ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਤੇ ਪੱਤਾ ਗੋਭੀ, ਜੋ ਵੀ ਤੁਸੀਂ ਇਹਦੇ 'ਚ ਕੱਚੀਆਂ ਸਬਜ਼ੀਆਂ ਜਿਵੇਂ ਕਿ ਗਾਜਰ ਹੋ ਗਈ, ਗੋਭੀ ਹੋ ਗਈ, ਉਹ ਐਡ ਕਰ ਸਕਦੇ ਹੋ ਕੱਦੂਕਸ ਕਰਕੇ। ਤੇ ਉਸ ਦੇ ਬਾਅਦ ਸਾਈਡਾਂ ਤੇ ਆਪਾਂ ਜਿਹੜੀ ਮੋਇਨੀਜ਼ ਦੀ ਜਗ੍ਹਾ ਤੇ ਡਿਪ ਬਣਾਈ ਸੀਗੀ, ਪੀਜ਼ਾ ਸੌਸ ਦੇ ਵਿੱਚ ਅਸੀਂ ਹੰਗ ਕਰਡ ਐਡ ਕਰ ਦਿੱਤਾ। ਦਹੀਂ ਦਾ ਪਾਣੀ ਕੱਢ ਕੇ ਨਾ, ਦਹੀਂ ਨੂੰ ਥੋੜ੍ਹੀ ਦੇਰ ਲਈ ਚਾਹ ਪੁੰਨੀ ਦੇ ਉੱਪਰ ਰੱਖ ਦਿਓ ਤਾਂ ਉਹਦਾ ਪਾਣੀ ਜਿਹੜਾ ਹੈ ਉਹ ਨਿਕਲ ਜਾਂਦਾ, ਤੇ ਉਹਨੂੰ ਤੁਸੀਂ ਪੀਜ਼ਾ ਸੌਸ ਦੇ ਵਿੱਚ ਮਿਕਸ ਕਰ ਦਿਓ ਤਾਂ ਤੁਹਾਡੀ ਇਹ ਮੋਇਨੀਜ਼ ਦਾ ਕੰਮ ਕਰੇਗੀ ਇਹ ਵਾਲੀ ਸੌਸ। ਤੇ ਉਸ ਦੇ ਉੱਪਰ ਦੀ ਆਪਾਂ ਇਹਦੇ ਐਡ ਕਰ ਦਾਂਗੇ ਇਮਲੀ ਵਾਲੀ ਚਟਨੀ। ਗੁੜ ਤੇ ਇਮਲੀ ਦੀ ਚਟਨੀ ਹੈ, ਪਰ ਇਹਨੂੰ ਅਸੀਂ ਪਤਲਾ ਰੱਖਿਆ ਹੋਇਆ ਵਾ। ਤੇ ਉਸ ਦੇ ਬਾਅਦ ਆਪਾਂ ਇਹਦੇ ਉੱਪਰ ਦੀ ਐਡ ਕਰ ਦਿੱਤੀਆਂ ਹਰੀਆਂ ਮਿਰਚਾਂ ਜਿਹੜੀਆਂ ਸਿਰਕਾ ਲਗਾ ਕੇ ਰੱਖੀਆਂ ਹੋਈਆਂ ਸੀ। ਇਹ ਬਹੁਤ ਜ਼ਿਆਦਾ ਤਿੱਖੀਆਂ ਨਹੀਂ ਹੈਗੀਆਂ ਤੇ ਫਿੱਕੀਆਂ ਵਾਲੀਆਂ ਹੀ ਰੱਖਿਓ, ਉਹ ਵਧੀਆ ਟੇਸਟ ਦਿੰਦੀਆਂ। ਤੇ ਲਓ ਜੀ, ਇਹਨੂੰ ਫਿਰ ਆਪਾਂ ਇਸ ਤਰੀਕੇ ਦੇ ਨਾਲ ਰੋਲ ਕਰ ਦਾਂਗੇ। ਹੁਣ ਤੁਸੀਂ ਇਹਨੂੰ ਚਾਹੋ ਤਾਂ ਇਦਾਂ ਹੀ ਹੈ ਖਾਣ ਲਈ, ਵੈਸੇ ਤਾਂ ਇਹ ਰੈਡੀ ਆ, ਤੇ ਚਾਹੋ ਤਾਂ ਤੁਸੀਂ ਹਲਕਾ ਜਿਹਾ, ਬਿਲਕੁਲ ਹਲਕਾ ਜਿਹਾ ਤਵੇ ਦੇ ਉੱਪਰ ਘਿਓ ਲਗਾ ਕੇ ਤੇ ਇਹਨੂੰ ਤੁਸੀਂ ਸੇਕ ਲੈਣਾ ਵਾ, ਕਿਉਂਕਿ ਬਹੁਤ ਜ਼ਿਆਦਾ ਘਿਓ ਜਦੋਂ ਅਸੀਂ ਤਵੇ ਦੇ ਉੱਪਰ ਲਗਾ ਕੇ ਰੋਟੀਆਂ ਸੇਕ ਸੇਕ ਕੇ ਖਾਂਦੇ ਆ ਨਾ, ਤਾਂ ਉਹ ਅੱਗੇ ਜਾ ਕੇ ਬਾਡੀ ਦੇ ਵਿੱਚ ਕੈਲਸਟ੍ਰੋਲ ਬਣਾਉਂਦਾ। ਤਾਂ ਇਸ ਕਰਕੇ ਕੋਸ਼ਿਸ਼ ਕਰਿਓ ਕਿ ਇਹਨੂੰ ਜਿੰਨਾ ਹੋ ਸਕੇ ਘੱਟ ਘਿਓ ਲਗਾਇਓ, ਤੇ ਅੱਵਲ ਤਾਂ ਤੁਸੀਂ ਇਹਨੂੰ ਇਦਾਂ ਹੀ ਇੰਜੋਏ ਕਰਿਓ ਨਾ, ਬਹੁਤ ਹੀ ਟੇਸਟੀ ਬਣਦੇ ਆ ਇਹ। ਜਿੰਨੀਆਂ ਵੀ ਅਸੀਂ ਇਹਦੇ ਵਿੱਚ ਸੌਸ ਪਾਈਆਂ, ਸਾਰੀਆਂ ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਬਹੁਤ ਹੀ ਜ਼ਿਆਦਾ ਫਲੇਵਰਫੁੱਲ ਹੈ ਤੇ ਘਰ ਦੀਆਂ ਬਣੀਆਂ ਹੋਈਆਂ ਵਾ। ਹੁਣ ਤੁਸੀਂ ਇਹਨੂੰ ਇਦਾਂ ਹੀ ਇੰਜੋਏ ਕਰ ਸਕਦੇ ਹੋ, ਇਹਨੂੰ ਲੰਚ ਬਾਕਸ ਦੇ ਵਿੱਚ ਵੀ ਪੈਕ ਕਰ ਸਕਦੇ ਹੋ, ਕਿਤੇ ਬਾਹਰ ਜਾ ਰਹੇ ਹੋ ਇੱਦਾਂ ਰੋਲ ਬਣਾ ਕੇ ਲੈ ਜਾ ਸਕਦੇ ਹੋ। ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ, ਕਈ ਵਾਰੀ ਵੱਡਿਆਂ ਦਾ ਵੀ ਮਨ ਕਰਦਾ ਹੈ ਕੁਝ ਐਕਸਟਰਾ ਖਾਣ ਦਾ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਹ ਰੋਲ ਬਣਾਓਗੇ, ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਜ਼ਿਆਦਾ ਫਲੇਵਰਫੁੱਲ ਹੈ। ਉਮੀਦ ਕਰਦੀ ਹਾਂ ਜੀ ਇਹ ਸਿੰਪਲ ਜਿਹੀ ਵੀਡੀਓ ਤੁਹਾਨੂੰ ਵੀ ਚੰਗੀ ਲੱਗੇਗੀ। ਤੁਸੀਂ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰੋਗੇ। ਆਪਾਂ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ।